ਸਿਆਣੇ ਕਹਿੰਦੇ ਹੁੰਦੇ ਨੇ, ਪਾਣੀ ਦਾ ਸਭ ਤੋਂ ਵੱਡਾ ਪੁੰਨ ਹੁੰਦਾ ਮਿੱਤਰੋ। ਜੇ ਕਿਸੇ ਇਨਸਾਨ ਨੂੰ ਜਾਂ ਪੰਛੀ ਜਾਂ ਜਾਨਵਰ ਨੂੰ ਪਿਆਇਆ ਜਾਵੇ, ਬਹੁਤ ਵੱਡਾ ਪੁੰਨ ਹੁੰਦਾ ਮਿੱਤਰੋ। ਆਹ ਪਿੰਡ ਕਾਲੇਕੇ, ਜ਼ਿਲ੍ਹੇ ਬਰਨਾਲੇ ਦੀ ਵੀਡੀਓ ਆ ਮਿੱਤਰੋ। ਜਦੋਂ ਤੁਸੀਂ ਧਨੌਲੇ ਤੋਂ ਕਾਲੇਕੇ, ਸਪਾਲਾਂ, ਕੋਟਦੋਨਾ ਹੋ ਕੇ ਭੀਖੀ ਨੂੰ ਜਾਓਗੇ ਨਾ, ਤਾਂ ਕਾਲੇਕਿਆਂ ਤੋਂ ਉਰਾਂ ਤੇ ਧਨੌਲੇ ਦੇ ਵਿਚਾਲੇ ਆਹ ਬਾਈਆਂ ਦਾ ਪਾਣੀ ਦਾ ਘੜਾ ਭਰਿਆ ਦਾ ਭਰਿਆ ਮਿਲੂਗਾ। ਇਹ ਬਹੁਤ ਟਾਈਮ ਤੋਂ ਪਹਿਲਾਂ ਤੋਂ ਸੇਵਾ ਕਰਦੇ ਨੇ ਪਾਣੀ ਦੀ। ਬਾਈ, ਕੋਈ ਕੋਈ ਬੰਦਾ ਇਹ ਜਿਹਾ ਸੇਵਾ ਕਰ ਸਕਦਾ, ਜੋ ਬੰਦਾ ਹਨਾ ਕੁਦਰਤ ਲਈ ਸੋਚਦਾ ਹਨਾ, ਪਸ਼ੂ ਪੰਛੀਆਂ ਲਈ ਜਾਂ ਇਨਸਾਨਾਂ ਲਈ ਸੋਚਦਾ ਹਨਾ। ਪਰ ਆਹ ਬਾਈਆਂ ਦੀ ਸੋਚ ਨੂੰ ਸਲੂਟ ਆ ਬਾਈ। ਜਦੋਂ ਅਸੀਂ ਉਤਰ ਕੇ ਪਾਣੀ ਪੀਣ ਗਏ ਬਾਈ, ਇੰਨਾ ਠੰਡਾ ਪਾਣੀ ਤੇ ਇੰਨੀ ਸਾਫ਼ ਸਫਾਈ। ਜਦੋਂ ਮੈਂ ਢੱਕਣ ਚੱਕ ਕੇ ਦੇਖਿਆ ਬਾਈ, ਇੰਨਾ ਸਾਫ਼ ਅੰਦਰੋਂ ਨਹੀਂ, ਕਈ ਵਾਰ ਵਾਲਾ ਨਹੀਂ ਸਾਫ਼ ਕਰਦਾ ਬਾਈ, ਡੇਲੀ ਬਾਈ ਪਾਣੀ ਦਾ ਭਰ ਕੇ ਰੱਖਦੇ ਨੇ। ਇੰਨਾ ਠੰਡਾ ਬਾਈ ਪਾਣੀ, ਫਰਿੱਜ ਨਾਲੋਂ ਵੀ ਵੱਧ ਠੰਡਾ ਪਾਣੀ। ਬਾਕੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਬਾਈਆਂ ਦਾ ਕੰਮ ਕਿਵੇਂ ਲੱਗਿਆ। ਤੇ ਬਾਕੀ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ, ਆਪਣੀਆਂ ਸਾਂਝੀਆਂ ਜਗ੍ਹਾ ਤੇ ਜ਼ਰੂਰ ਤੁਸੀਂ ਬਾਈ ਤੌੜੇ ਪਾਣੀ ਦੇ ਭਰ ਕੇ ਜ਼ਰੂਰ ਰੱਖ ਦਿਆ ਕਰੋ। ਤੇ ਆਪਣੇ ਕੋਠਿਆਂ ਤੇ ਵੀ ਬਾਈ ਹਨਾ ਡੋਂਗੇ ਜ਼ਰੂਰ ਪਾਣੀ ਦੇ ਭਰ ਕੇ ਰੱਖ ਦਿਆ ਕਰੋ, ਕਿਉਂਕਿ ਪੰਛੀ ਪਾਣੀ ਪੀ ਸਕਦੇ ਨੇ, ਗਰਮੀ ਬਹੁਤ ਆ। ਤੇ ਬਾਈਆਂ ਦਾ ਕੰਮ ਕਿਵੇਂ ਲੱਗਿਆ ਜ਼ਰੂਰ ਦੱਸਿਓ। ਰੁੱਖ ਲਗਾਓ, ਵਾਤਾਵਰਨ ਬਚਾਓ। ਧੰਨਵਾਦ ਜੀ।